ਹਲਕਾ ਬਟਾਲਾ ਸਮੁੱਚੀ ਨਾਨਕਨਾਮਲੇਵਾ ਸੰਗਤ ਨੂੰ ਧੰਨ ਸਾਹਿਬ ਸ੍ਰੀ ਗੁਰੂ ਨਾਨਕਦੇਵ ਜੀ ਤੇ ਜਗਤ ਮਾਤਾ ਸਲਖਣੀ ਦੇ ਵਿਆਹਪੁਰਬ ਜੋੜ ਮੇਲਾ ਜੋ 538 ਵਾਂ ਹੀ ਮਨਾਣ ਜਾ ਰਹੇ ਆ ਉਹਦੀ ਲੱਖ ਲੱਖ ਵਧਾਈ ਦਿਨਾ ਆਪਣੇ ਵੱਲੋਂ ਆਪਣੇ ਮੈਨੇਜਰ ਸਹਬਾਨ ਤੇ ਸਮੁੱਚੇ ਪ੍ਰਬੰਧਕਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਵੀ ਆਖਦਾ ਤੇ ਲੱਖ ਲੱਖ ਵਧਾਈ ਵੀ ਦਿਨਾ ਉਥੇ ਗੁਰੂ ਨੇ ਕਿਰਪਾ ਕੀਤੀ ਬਖਸ਼ਿਸ਼ ਕੀਤੀ ਹਾਰਪ੍ਰਭ ਕਾਜਰ ਚ ਆਇਆ ਗੁਰਮਖ ਵਿਆਹਣ ਆਇਆ ਦੇ ਮਾਵਾਕ ਅਨੁਸਾਰ ਧੰਗੁਰ ਨਾਨਕ ਸਾਹਿਬ ਜੀ ਦਾ ਜੋ ਇਹ ਵਿਆਹਪੁਰਬ ਜੋੜ ਮੇਲਾ ਮਨਾ ਰਹੇ ਆ ਉਹ ਧਾਰਮਿਕ ਜੋ ਮर्यादा ਅਨਸਾਰ ਜੋ ਆਪਣੀ ਅੱਜ ਸ਼ੁਰੂਆਤ ਇਸ ਪੁਰਬ ਦੀ ਕੀਤੀ ਜਾ ਰਹੀ ਹੈ ਗੁਰਪ੍ਰਿੰਦਿ ਉਹ ਅੱਜ ਗੁਰਦਰਾ ਕੰਧ ਸਾਹਿਬ ਵਿਖੇ ਧੰਤਨ ਸਾਹਿਬ ਜੀ ਗਰੰਗ ਸਾਹਿਬ ਸੱਚੇ ਪਾਤਸ਼ਾਹੀ ਦੇ ਖੰਡਪਾਰ ਸਾਹਿਬ ਆਰੰਭ ਹੋਏ ਨੇ ਮੈਂ ਸਮਝਣਾ ਇਹਦੇ ਨਾਲ ਹੀ ਅੱਜ ਇਹ ਸਾਰੇ ਪ੍ਰੋਗਰਾਮਾਂ ਦੀ ਰੂਪਰੇਖਾ ਜਿਹੜੀ ਆਰੰਭ ਹੋ ਗਈ ਹੈ ਅੱਜ ਰੱਖੇ ਅਖੰਡਪਾਤ ਸਾਹਿਬ ਦੇ ਭੋਗ ਜਿਹੜੇ ਨੇ 30 ਅਗਸਤ ਨੂੰ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਕਨ ਸਾਹਿਬ ਵਿਖੇ ਪਹਿਣਗੇ। ਅਪਰੰਤ ਸਾਰੇ ਸਮਾਗਮ ਜਿਹੜੇ ਨੇ ਚੱਲਦੇ ਰਹਿਣਗੇ। ਇਸੇ ਦੌਰਾਨ ਗੁਰਦੁਆਰਾ ਸਤਕਰਤਾਰੀਆ ਸਾਹਿਬ ਵੀ ਅੱਜ ਅਖੰਡਪਾਤ ਸਾਹਿਬ ਆਰੰਭ ਹੋਣੇ ਨੇ। ਗੁਰਦੁਆਰਾ ਡੇੜਾ ਸਾਹਿਬ ਮਾਤਾ ਸਲਖਣੀ ਦਾ ਪੇਕਾ ਘਰ ਜੋ ਏ ਉੱਥੇ ਵੀ ਸਵੇਰੇ 7 ਵਜੇ ਅੰਮ੍ਰਿਤ ਵੇਲੇ ਸਵੇਰੇ 7 ਵਜੇ ਅਖੰਡਪਾਤ ਸਾਹਿਬ ਆਰੰਭ ਹੋ ਚੁੱਕੇ ਨੇ। ਮੈਂ ਸਮੂਚੀਆਂ ਨਾਨਕ ਨਾਮ ਦੇਵਾ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਔਰ ਹਲਕੇ ਇਸ ਪੁਰਬ ਨੂੰ ਮਨਾਉਣ ਲਈ ਵੱਧ ਤੋਂ ਵੱਧ ਸਹਿਯੋਗ ਵੀ ਕਰੀਏ ਵੱਧ ਤੋਂ ਵੱਧ ਇਸ ਸਥਾਨ ਤੇ ਆ ਕੇ ਨਤਮਸਟਕ ਵੀ ਹੋਈਏ 29 ਤਰੀਕ ਨੂੰ ਇੱਕ ਮਹਾਨ ਨਗਰ ਕੀਰਤਨ ਗੁਰਦੁਆਰਾ ਬੇਰ ਸਾਹਿਬ ਤੋਂ ਪੰਜ ਪਿਆਰਿਆਂ ਦੀ ਅਗਵਾਈ ਤੇ ਤਾਂ ਸੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਆਰੰਭ ਹੋ ਗਏ ਬਟਾਲੇ ਦੀ ਧਰਤੀ ਤੇ ਆਉਣਾ ਉਹਦਾ ਵੀ ਵਕ ਵਕ ਪੜਾਵਾ ਤੇ ਆਪਾਂ ਸਵਾਗਤ ਕਰਨਾ ਔਰ ਨਾਲ ਨਾਲ 30 ਅਗਸਤ ਨੂੰ ਸਵੇਰੇ 7 ਵਜੇ ਗੁਰਦੁਆਰਾ ਡੇਰਾ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਤੇ ਸੰਗਤ ਵਿੱਚ ਕੀਰਤਨ ਕਰਦੀ ਹੋਈ ਇਸ ਮਹਾਨ ਨਗਰ ਕੀਰਤਨ ਵਿੱਚ ਆਪਾਂ ਸ਼ਾਮਲ ਹੋਣ ਲਈ ਸਾਰਿਆਂ ਨੂੰ ਬੇਨਤੀ ਕਰਦੇ ਆ 30 ਅਗਸਤ ਨੂੰ ਸਵੇਰੇ 7 ਵਜੇ ਆਰੰਭ ਹੋਣ ਜਾ ਰਿਹਾ ਸੋ ਸਾਰੀਆਂ ਹੀ ਸੰਗਤਾਂ ਬੜਾ ਉਤਸ਼ਾਹ ਬੜਾ ਪਿਆਰ ਲੈ ਕੇ ਮਨ ਦੀ ਭਾਵਨਾ ਲੈ ਕੇ ਸਾਰੀਆਂ ਸੁਆਵਾਂ ਕਰ ਰਹੇ ਨੇ ਮੈਂ ਸਾਰੀਆਂ ਹੀ ਸਭਾ ਸੁਸਾਇਟੀਆਂ ਨੂੰ ਬੇਨਤੀ ਕਰਾਂਗਾ ਤੁਹਾਡੇ ਵੱਡੇ ਸਹਿਯੋਗ ਦੀ ਲੋੜ ਹੈ ਭਾਵੇਂ ਉਹ ਗਤਕਾ ਸੁਸਾਇਟੀਆਂ ਨੇ ਭਾਵੇਂ ਉਹ ਜੋੜਾ ਘਰ ਸੁਸਾਇਟੀਆਂ ਨੇ ਭਾਵੇਂ ਇਹਦੇ ਵਿੱਚ ਝਾੜੂ ਦੀ ਅਗੇ ਸਫਾਈ ਦੀ ਸੇਵਾ ਕਰਨ ਵਾਲੇ ਨੇ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਏ ਆਓ ਪੜਾਵਾਈ ਪੜਾਏ ਆਪਾਂ ਇਸ ਨਗਰ ਕੀਰਤਨ ਤੋਰਦੇ ਰਹੀਏ ਤਾਂ ਕਿ ਮਹਾਨ ਨਗਰ ਕੀਰਤਨ ਟਾਈਮ ਨਾਲ ਆਪਣੇ ਪੜਾਵਾਂ ਤੇ ਪੁੱਜੇ